ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਜੀ ਜੋ ਮੈਨੂੰ ਇਸ ਜ਼ਿੰਮੇਵਾਰੀ ਦੇ ਲਾਇਕ ਸਮਝਿਆ ਮੇਰਾ ਨਾਮ ਡਾਕਟਰ ਕੁਲਜੀਤ ਕੌਰ ਹੈ ਔਰ ਮੈਂ ਇੱਥੇ ਬਦਾ ਮੈਡੀਕਲ ਅਫਸਰ 13 ਸਾਲ ਤੋਂ ਕੰਮ ਕਰ ਰਹੀ ਹਾਂ ਜੀ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਸਾਰੀਆਂ ਅਸੀਂ ਗਰੀਬਾਂ ਨੂੰ ਉਹਨਾਂ ਦਾ ਪੂਰਾ ਪੂਰਾ ਲਾਭ ਦਵਾਂਗੇ ਬਿਲਕੁਲ ਜੀ ਏ ਮੈਂ ਬਿਲਕੁਲ ਤੁਹਾਨੂੰ ਵਿਸ਼ਵਾਸ ਦਿਵਾਨੀ ਆ ਕਿ ਜਿੰਨੀ ਦੇਰ ਮੈਂ ਮੇਰੇ ਕੋਲ ਚਾਰਜ ਹੈ ਤੁਹਾਨੂੰ ਕਿਸੇ ਤਰ੍ਹਾਂ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ ਜੀ ਜੀ ਜ਼ਰੂਰ ਇੱਥੇ ਸਾਡੇ ਕੋਲ 5 ਐਮਓ ਨੇ ਜੋ ਕਿ ਈਵਨਿੰਗ ਨਾਈਟ ਔਰ ਮਾਰਨਿੰਗ ਡਿਊਟੀ ਕਰਦੇ ਨੇ ਕੋਈ ਰੋਡ ਸਾਈਡ ਐਕਸੀਡੈਂਟ ਆਂਦਾ ਹੈ ਕੋਈ ਸਾਡਾ ਮੈਡੀਕਲ ਲੀਗਲ ਕੇਸ ਆਂਦਾ ਹੈ ਤਾਂ ਅਸੀਂ ਉਸ ਟਾਈਮ ਪੂਰੇ ਮੌਜੂਦ ਹੁੰਨੇ ਆ ਜੀ ਫਿਰ ਸਾਡੇ ਕੋਲ ਗਾਇਨਕੋਲੋਜੀਸਟ ਨੇ ਜੋ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਸਾਡੇ ਕੋਲ ਇੱਥੇ ਫ੍ਰੀ ਜਿਹੜਾ ਜਨੇਪਾ ਹੁੰਦਾ ਹੈ ਜੀ ਅਸੀਂ ਪੇਸ਼ੈਂਟਸ ਨੂੰ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਜਨੇਪਾ ਕੁਛ ਜੋ ਉਹਨਾਂ ਦੀ ਰਕਮ ਹੈ ਉਹ ਦਿੰਦੇ ਆ ਜੀ ਠੀਕ ਹੈ ਬਾਕੀ ਇੱਥੇ ਸਾਰੀਆਂ ਬੱਚਿਆਂ ਨੂੰ ਟੀਕੇ ਵਗੈਰਾ ਫ੍ਰੀ ਲੱਗਦੇ ਨੇ ਸਾਡੇ ਕੋਲ ਧਾਰੀਵਾਲ ਦਾ ਵੀ ਡੀਡੀਓ ਪਾਵਰਸ ਨੇ ਆਰਡਰ ਰਿਪੋਰਟ ਸੰਤੋਖ ਰਾਈ ਦੀ ਆ ਮੈਂ ਸਟਰੋਂਗਲੀ ਕੰਡੈਮ ਕਰਦੀ ਆ ਜੀ ਬਰੂਟਲੀ ਉਸ ਲੜਕੀ ਨਾਲ ਬਹੁਤ ਜ਼ਾਇਤਤੀ ਹੋਈ ਹੈ ਠੀਕ ਹੈ ਜੀ ਔਰ ਇਹ ਸਾਡੇ ਸਮਾਜ ਦਾ ਹੀ ਇੱਕ ਨਿਕੰਮਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਜੀ ਸਵੇਰੇ ਸਾਡੇ ਕੋਲ ਪੁਲਿਸ ਦਾ ਇੱਕ ਅਧਿਕਾਰੀ ਹੁੰਦਾ ਠੀਕ ਹੈ ਕਾਂਸਟੇਬਲ ਦੀ ਡਿਊਟੀ ਲਗਵਾਈ ਹੋਈ ਹੈ ਅਸੀਂ ਜੀ ਔਰ ਈਵਨਿੰਗ ਔਰ ਨਾਈਟ ਦੇ ਵਿੱਚ ਅਸੀਂ ਇੱਕ ਚੌਕੀਦਾਰ ਦੀ ਪ੍ਰਬੰਧ ਕੀਤਾ ਹੋਇਆ ਹੈ ਅਰ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਦੋ ਸਟਾਫ ਨਰਸਸ ਦੀ ਡਿਊਟੀ ਲਈਏ ਤਾਂ ਕਿ ਇਕੱਲੇ ਲੇਡੀਆਂ ਨਾ ਹੋਣ ਠੀਕ ਹੈ ਬਾਕੀ ਸਾਰੇ ਇੱਥੇ ਸੀਸੀਟੀਵੀ ਸਾਡੇ ਸੱਗੇ ਹੋਏ ਆਈ ਐਮ ਬlesਟ ਬਹੁਤ ਖੁਸ਼ੀ ਹੁੰਦੀ ਹੈ ਜੀ ਆਪਣੇ ਫਾਦਰ ਸਾਹਿਬ ਨੂੰ ਠੀਕ ਹੈ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਮੇਰੇ ਫਾਦਰ ਸਾਹਿਬ ਨੇ ਮੁੰਡਿਆਂ ਵਾਂਗੂ ਪਿਆਰ ਕੀਤਾ ਹੈ ਜੀ ਇਹ ਜ਼ਿੰਦਗੀ ਦੇ ਵਿੱਚ ਕਦੀ ਕਦੀ ਇਹੋ ਜਿਹੇ ਮੌਕੇ ਆਉਂਦੇ ਆ ਤੇ ਮੈਂ ਐਕਸ ਸਤਨਾਮ ਸਿੰਘ ਰੰਨਾਵਾ ਮੇਰਾ ਨਾਮ ਆ ਐਂਡ ਕਲੈਰ ਖੁਰਦ ਤੇ ਮੈਂ ਐਕਸ ਇੰਡੀਆ ਨੇਵੀ ਦਾ ਇੱਕ ਲੈਕਟিক্যাল ਇੰਜੀਨੀਅਰ ਆ ਤੇ ਬਾਅਦ ਦੇ ਵਿੱਚ ਮਰਚੇ ਸ਼ਿਪਾਂ ਦੇ ਵਿੱਚ ਵੀ ਲੈਕਟিক্যাল ਇੰਜੀਨੀਅਰ ਆਫਸਰ ਰਹਾ ਹਾਂ ਇਹ ਇਹ ਬੱਚਿਆਂ ਦੇ ਜਿਉਂ ਸੇਵਾ ਕੀਤੀ ਆ ਇਹਨਾਂ ਨੂੰ ਦੱਬ ਕੇ ਪੜਾਇਆ ਵਾ ਇਹ ਉਹ ਕੀਤਾ ਤੇ ਬਾਕੀ ਸਿੱਖਿਆ ਇਹਨਾਂ ਨੂੰ ਇਹ ਆ ਵੀ ਉਚਾਈ ਦੇ ਉੱਤੇ ਜਿਹੜਾ ਹਿਮਾਲਿਆ ਦੇ ਉੱਤੇ ਚੜ ਸਕਦਾ ਦਰਖਤ ਦੇ ਟਾਪ ਤੇ ਜਾ ਸਕਦਾ ਪਰ ਉੱਥੇ ਰਹਿਣਾ ਮੁਸ਼ਕਲ ਆ ਇਹ ਇਹਦਾ ਧਿਆਨ ਰੱਖਿਓ ਉਸ ਲੈਵਲ ਤੇ ਜਾ ਕੇ ਕਿਤੇ ਡਿਗ ਨਾ ਪਿਓ ਵੇਖਿਓ ਕਿਤੇ ਬੜੀ ਮੁਸ਼ਕਲ ਹੈ ਤੁਹਾਨੂੰ ਪਾਇਆ ਵਾ ਆਪਣਾ ਜਿਹੜਾ ਸਫਰ ਜਿਹੜਾ ਚੰਗੀ ਤਰ੍ਹਾਂ ਲੋਕੀ ਐਪਰੀਸ਼ੀਏਟ ਕਰਨ ਤੁਹਾਡੇ ਫਿਰ ਤੇ ਮਜ਼ਾ ਨਾ ਐਪਰੀਸ਼ੀਏਟ ਵੀ ਕੋ ਦੂਜਾ ਕਰੇ ਤੇ ਉਹ ਲੱਗਦੀ ਆ ਆਪ ਸੈਲਫ ਰਿਕਮੈਂਡੇਸ਼ਨ ਹੈ ਗਨੋਰ ਰਿਸਪੈਕਟ ਔਰ ਸਮਥਿੰਗ ਜੀ ਹੋਰ ਜੀਵਨ ਸਖਾਲਾ ਰਹਿ ਸਕਦਾ ਵਾ ਇਹ ਤਿੰਨ ਨਿਯਮ ਬੰਦਾ ਅਪਰੇਟ ਕਰ ਲੇ ਤੇ ਇੱਕ ਦੇ ਪਹਿਲਾ ਵਾ ਸਾਦਗੀ ਰੱਖੋ ਸਾਦਗੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਆ ਦੂਜਾ ਵਾ ਨਿਮਰਤਾ ਨਿਮਰਤਾ ਬੜੀ ਜ਼ਰੂਰਤ ਵਾ ਕੋਈ ਗੱਲ ਕਹਿ ਵੀ ਜਾਂਦਾ ਤੇ ਉਹਨੂੰ ਸਹਾਰ ਲੋ ਉਹ ਮਿੰਟ ਅੱਗੇ ਨਿਕਲ ਜਾਵੇ ਤੇ ਤੁਹਾਡਾ ਜੀਵਨ ਠੀਕ ਰਹ ਜੂਗਾ ਬਾਕੀ ਸਬਰ ਜੋ ਕੁਝ ਹੋ ਗਿਆ ਉਹਨੂੰ ਸਬਰ ਕਰ ਲੋ ਇਹਦੇ ਨਾਲ ਹੀ ਮੈਂ ਬੰਦ ਕਰਨਾ ਹੋਰ